ਬਾਜ਼ਾਰ ਦੇ ਵਿੱਚ ਧੜਾਧੜ ਵਿਕ ਰਿਹਾ ਹੈ ਸ਼ੈਂਪੂ ਵਾਲਾ ਪਨੀਰ, ਸਿਹਤ ਨੂੰ ਹੋ ਸਕਦਾ ਹੈ ਵੱਡਾ ਨੁਕਸਾਨ। ਇੰਜ ਕਰੋ ਅਸਲੀ ਤੇ ਨਕਲੀ ਦੀ ਪਛਾਣ। ਧਿਆਨ ਨਾਲ ਸੁਣਿਓ ਇਕੱਲੀ ਇਕੱਲੀ ਗੱਲ। ਕੀ ਤੁਸੀਂ ਕਦੇ ਸੋਚਿਆ ਹੈਗਾ ਕਿ ਜਿਹੜਾ ਤੁਸੀਂ ਬੜੇ ਚਾਅ ਦੇ ਨਾਲ ਪਨੀਰ ਖਾਂਦੇ ਹੋ, ਘਰ ਦੇ ਵਿੱਚ ਰਸੋਈ ਦੇ ਵਿੱਚ ਜਿਹੜਾ ਪਨੀਰ ਇਸਤੇਮਾਲ ਕੀਤਾ ਜਾਂਦਾ ਹੈ, ਉਹ ਨਕਲੀ ਵੀ ਹੋ ਸਕਦਾ ਹੈ, ਮਿਲਾਵਟੀ ਵੀ ਹੋ ਸਕਦਾ ਹੈ ਤੇ ਖਾਸ ਕਰਕੇ ਸ਼ੈਂਪੂ ਵਾਲਾ ਵੀ ਹੋ ਸਕਦਾ ਹੈ? ਜੋ ਖਬਰਾਂ ਅਪਡੇਟ ਸਾਹਮਣੇ ਆ ਰਹੀਆਂ ਨੇ, ਉਹਨਾਂ ਦੇ ਮੁਤਾਬਕ ਕਿਹਾ ਜਾ ਰਿਹਾ ਹੈਗਾ ਕਿ ਬਾਜ਼ਾਰਾਂ ਦੇ ਵਿੱਚ ਮਿਲਾਵਟੀ ਪਨੀਰ ਧੜਾਧੜ ਵਿਕ ਰਿਹਾ ਹੈ, ਜੋ ਕਿ ਤੁਸੀਂ ਬੜੇ ਚਾਅ ਦੇ ਨਾਲ, ਸਵਾਦ ਦੇ ਨਾਲ ਉਸ ਨੂੰ ਖਾਂਦੇ ਹੋ ਤੇ ਤੁਹਾਡੀ ਸਿਹਤ ਨੂੰ ਕਿੰਨਾ ਕੁ ਨੁਕਸਾਨ ਪਹੁੰਚ ਸਕਦਾ ਹੈ। ਦੱਸ ਦਈਏ ਕਿ ਸਗੋਂ ਜਿਹੜਾ ਪਨੀਰ ਹੁੰਦਾ ਹੈ, ਉਹ ਘਰ ਦੇ ਵਿੱਚ ਵੀ ਬਣਾਇਆ ਜਾ ਸਕਦਾ ਹੈ, ਪਰ ਤੁਹਾਨੂੰ ਦੱਸ ਦਈਏ ਕਿ ਕਦੇ ਵੀ ਤੁਸੀਂ ਅਜਿਹੀ ਗਲਤੀ ਨਾ ਕਰ ਬੈਠਿਓ ਜੋ ਆਮ ਲੋਕ ਕਰ ਬੈਠਦੇ ਨੇ। ਤਾਂ ਕਿਵੇਂ ਤੁਸੀਂ ਮਿਲਾਵਟੀ ਪਨੀਰ ਦੀ ਪਛਾਣ ਕਰ ਸਕਦੇ ਹੋ, ਦੇਖੋ ਇਸ ਖਾਸ ਰਿਪੋਰਟ ਦੇ ਵਿੱਚ। ਦਰਅਸਲ ਸਾਡੀ ਰਸੋਈ ਦੇ ਵਿੱਚ ਮੌਜੂਦ ਪਨੀਰ ਹੁਣ ਸਾਨੂੰ ਸਿਹਤਮੰਦ ਨਹੀਂ ਬਣਾਉਂਦਾ, ਸਗੋਂ ਬਿਮਾਰੀਆਂ ਦੇ ਰਾਹ ਦੇ ਉੱਤੇ ਲੈ ਕੇ ਜਾਂਦਾ ਹੈ। ਇਹ ਸਵਾਲ ਸ਼ੁਰੂ ਜੋ ਕਿ ਤੁਹਾਡੇ ਜ਼ਿਹਨ ਦੇ ਵਿੱਚ ਜ਼ਰੂਰ ਆਇਆ ਹੋਵੇਗਾ, ਪਰ ਇਸ ਦਾ ਸਵਾਲ ਵੀ ਸਹੀ ਹੈਗਾ ਤਾਂ ਜਵਾਬ ਹੈਗਾ ਜੀ ਹਾਂ, ਮਿਲਾਵਟੀ ਸਮਾਨ ਦੇ ਵਿੱਚ ਹੁਣ ਪਨੀਰ ਵੀ ਸ਼ਾਮਿਲ ਹੋ ਚੁੱਕਿਆ ਹੈ। ਇਸ ਤੋਂ ਪਹਿਲਾਂ ਅਕਸਰ ਮਿਲਾਵਟੀ ਦੁੱਧ ਅਤੇ ਮਿਠਾਈਆਂ ਦੀਆਂ ਖਬਰਾਂ ਆਉਂਦੀਆਂ ਸਨ, ਤੁਸੀਂ ਸੁਣੀਆਂ ਵੀ ਹੋਣਗੀਆਂ, ਪਰ ਹੁਣ ਪਨੀਰ ਦੇ ਵੀ ਮਿਲਾਵਟੀ ਹੋਣ ਦੀਆਂ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ। ਪਹਿਲਾਂ ਪਨੀਰ ਖਰਾਬ ਕੁਆਲਿਟੀ ਦੇ ਦੁੱਧ ਦੇ ਨਾਲ ਬਣਾਇਆ ਜਾਂਦਾ ਸੀਗਾ, ਪਰ ਹੁਣ ਬਾਜ਼ਾਰ ਦੇ ਵਿੱਚ ਮਿਲਣ ਵਾਲੇ ਸ਼ੈਂਪੂ ਯੂਰੀਆ ਅਤੇ ਜੋ ਕਿ ਸਟਾਰਚ ਦੇ ਨਾਲ ਤਿਆਰ ਕੀਤਾ ਜਾ ਰਿਹਾ ਹੈ। ਇਸ ਤਰ੍ਹਾਂ ਦਾ ਪਨੀਰ ਖਾਣ ਦਾ ਨਤੀਜਾ ਸਿੱਧਾ ਹਸਪਤਾਲ ਦੇ ਵਿੱਚ ਦਾਖਲ ਹੀ ਹੈ। ਤਾਂ ਤੁਸੀਂ ਕਿਵੇਂ ਨੁਕਸਾਨ ਹੋ ਸਕਦਾ ਹੈਗਾ ਤੁਹਾਨੂੰ ਇਸ ਮਿਲਾਵਟੀ ਪਨੀਰ ਤੋਂ? ਤੁਹਾਨੂੰ ਤਾਂ ਦੱਸ ਦਈਏ ਕਿ ਇਸ ਤਰ੍ਹਾਂ ਦਾ ਪਨੀਰ ਖਾਣ ਦੇ ਨਾਲ ਸਭ ਤੋਂ ਪਹਿਲਾਂ ਪਾਚਨ ਪ੍ਰਣਾਲੀ ਪ੍ਰਭਾਵਿਤ ਹੁੰਦੀ ਹੈ। ਨਕਲੀ ਪਨੀਰ ਖਾਣ ਦੇ ਨਾਲ ਆਂਤੜੀਆਂ ਦੀ ਸਿਹਤ ਖਰਾਬ ਹੋ ਸਕਦੀ ਹੈ ਅਤੇ ਗੱਟ ਦੇ ਵਿੱਚ ਬੁਰੇ ਬੈਕਟੀਰੀਆ ਦਾ ਪੱਧਰ ਵੱਧ ਸਕਦਾ ਹੈ। ਯੂਰੀਆ ਵਾਲਾ ਪਨੀਰ ਖਾਣ ਦੇ ਨਾਲ ਕੋਲੇਸਟ੍ਰੋਲ ਵੱਧਦਾ ਹੈ, ਜਿਸ ਦੇ ਨਾਲ ਦਿਲ ਦੀਆਂ ਬਿਮਾਰੀਆਂ ਦਾ ਖਤਰਾ ਵੀ ਬਣ ਜਾਂਦਾ ਹੈ। ਨਕਲੀ ਪਨੀਰ ਖਾਣ ਦੇ ਨਾਲ ਹੱਡੀਆਂ ਵੀ ਕਮਜ਼ੋਰ ਹੋ ਜਾਂਦੀਆਂ ਨੇ ਅਤੇ ਕਈ ਰਿਪੋਰਟਾਂ ਦੱਸਦੀਆਂ ਨੇ ਕਿ ਇਸ ਦੇ ਨਾਲ ਕੈਂਸਰ ਤੱਕ ਹੋ ਸਕਦਾ ਹੈ। ਮਿਲਾਵਟੀ ਪਨੀਰ ਦੇ ਸੇਵਨ ਦੇ ਨਾਲ ਫੂਡ ਪੋਇਜ਼ਨਿੰਗ ਦਾ ਖਤਰਾ ਵੀ ਵੱਧ ਸਕਦਾ ਹੈ। ਲੰਬੇ ਸਮੇਂ ਤੱਕ ਨਕਲੀ ਪਨੀਰ ਖਾਣ ਦੇ ਨਾਲ ਜਿਗਰ ਅਤੇ ਕਿਡਨੀ ਦੀਆਂ ਬਿਮਾਰੀਆਂ ਵੀ ਹੋ ਸਕਦੀਆਂ ਨੇ। ਹੁਣ ਆਉਂਦਾ ਹੈ ਸਵਾਲ ਵੀ ਆਖਿਰ ਤੁਸੀਂ ਕਿਵੇਂ ਪਛਾਣ ਕਰੋਗੇ ਨਕਲੀ ਤੇ ਅਸਲੀ ਪਨੀਰ ਦੀ? ਆਇਓਡੀਨ, ਜੋ ਕਿ ਦੱਸ ਦਈਏ ਕਿ ਆਇਓਡੀਨ ਸੋਲਿਊਸ਼ਨ ਦੀ ਲੋੜ ਹੋਵੇਗੀ। ਸਭ ਤੋਂ ਪਹਿਲਾਂ ਪਨੀਰ ਨੂੰ ਗਰਮ ਪਾਣੀ ਦੇ ਵਿੱਚ ਪਾ ਕੇ 2 ਮਿੰਟ ਲਈ ਪਕਾਓ। ਇਸ ਤੋਂ ਬਾਅਦ ਪਨੀਰ ਦੇ ਵਿੱਚ ਆਇਓਡੀਨ ਦੀਆਂ 2 ਤੋਂ 3 ਬੂੰਦਾਂ ਪਾਓ ਅਤੇ ਇਸ ਨੂੰ ਚੈੱਕ ਕਰੋ। ਜੇਕਰ ਇਸ ਦਾ ਰੰਗ ਕਾਲਾ ਜਾਂ ਫਿਰ ਭੂਰਾ ਹੋ ਜਾਵੇ ਤਾਂ ਪਨੀਰ ਨਕਲੀ ਹੈ। ਫਿਰ ਹੈ ਅਰਹਰ ਦਾਲ ਟੈਸਟ। ਜੀ ਹਾਂ, ਇਸ ਦੇ ਲਈ ਪਨੀਰ ਦੇ ਉੱਪਰ ਅਰਹਰ ਦਾਲ ਦਾ ਪਾਊਡਰ ਛਿੜਕੋ ਅਤੇ ਚੈੱਕ ਕਰੋ। ਜੇ ਪਨੀਰ ਦਾ ਰੰਗ ਗਾੜ੍ਹਾ ਪੀਲਾ ਹੋ ਜਾਂਦਾ ਹੈ ਤਾਂ ਇਹ ਯੂਰੀਆ ਵਾਲੇ ਪਨੀਰ ਦੀ ਨਿਸ਼ਾਨੀ ਹੈ। ਜੇ ਰੰਗ ਨਾ ਬਦਲੇ ਤਾਂ ਇਹ ਪਨੀਰ ਅਸਲੀ ਹੈ। ਫਿਰ ਆਂਦਾ ਹੈ ਸਮੈਲ ਟੈਸਟ। ਜੀ ਹਾਂ, ਮਾਸਟਰ ਸ਼ੈਫ ਦੇ ਅਨੁਸਾਰ ਇਹ ਦੱਸਿਆ ਜਾ ਰਿਹਾ ਹੈਗਾ ਕਿ ਅਸਲੀ ਦੁੱਧ ਦੇ ਪਨੀਰ ਦੇ ਵਿੱਚ ਦੁੱਧ ਅਤੇ ਹਲਕੀ ਖੱਟੀ ਮਹਿਕ ਆਉਂਦੀ ਹੈ, ਜਦਕਿ ਨਕਲੀ ਪਨੀਰ ਦੀ ਖੁਸ਼ਬੂ ਬਹੁਤ ਵੱਧ ਜੋ ਕਿ ਦੁੱਧੀ ਅਤੇ ਸਿੰਥੈਟਿਕ ਹੁੰਦੀ ਹੈ। ਨਕਲੀ ਪਨੀਰ ਦਾ ਜੋ ਕਿ ਟੈਕਸਚਰ ਕਾਫੀ ਹਾਰਡ ਅਤੇ ਰਬੜ ਵਰਗਾ ਹੁੰਦਾ ਹੈ ਤੇ ਨਾਲ ਹੀ ਅਸਲੀ ਪਨੀਰ ਨੂੰ ਪਾਣੀ ਦੇ ਵਿੱਚ ਪਕਾਉਣ ਦੇ ਉੱਤੇ ਉਹ ਨਰਮ ਹੋ ਜਾਂਦਾ ਹੈ, ਜਦਕਿ ਨਕਲੀ ਪਨੀਰ ਪਹਿਲਾਂ ਪਾਣੀ ਛੱਡਦਾ ਹੈ। ਤਾਂ ਸ਼ੈਫ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ, ਸਲਾਹ ਵੀ ਦਿੱਤੀ ਜਾ ਰਹੀ ਹੈ ਕਿ ਬਾਜ਼ਾਰ ਤੋਂ ਮਿਲਣ ਵਾਲਾ ਨਕਲੀ ਪਨੀਰ ਖਾਣ ਦੀ ਬਜਾਏ ਵਧੀਆ ਹੈ ਕਿ ਤੁਸੀਂ ਘਰ ਦੇ ਵਿੱਚ ਹੀ ਪਨੀਰ ਬਣਾਓ। ਇਸ ਨੂੰ ਬਣਾਉਣ ਦਾ ਆਸਾਨ ਤਰੀਕਾ ਹੈ, ਬਹੁਤ ਹੀ ਆਸਾਨ ਤਰੀਕਾ ਹੈ। ਤੁਹਾਨੂੰ ਫੁੱਲ ਫੈਟ ਦੁੱਧ ਲੈਣਾ ਹੋਏਗਾ, ਉਸ ਦੇ ਵਿੱਚ ਖਟਾਸ ਮਿਲਾ ਕੇ ਤੁਸੀਂ ਜੋ ਕਿ ਨਿੰਬੂ ਨਿਚੋੜ ਸਕਦੇ ਹੋ ਤੇ ਖਟਾਸ ਮਿਲਾ ਕੇ ਦੁੱਧ ਫਾੜਨਾ ਹੈ ਅਤੇ ਫਿਰ ਫਾਟੇ ਹੋਏ ਦੁੱਧ ਦੇ ਉੱਤੇ ਭਾਰ ਰੱਖ ਕੇ ਕੁਝ ਘੰਟਿਆਂ ਦੇ ਲਈ ਛੱਡ ਦੇਣਾ ਹੈਗਾ। ਇਸ ਤਰ੍ਹਾਂ ਸਾਦਾ ਅਤੇ ਸਿਹਤਮੰਦ ਘਰੇਲੂ ਪਨੀਰ ਤਿਆਰ ਹੋ ਜਾਂਦਾ ਹੈ। ਜੇਕਰ ਤੁਸੀਂ ਘਰ ਦੇ ਵਿੱਚ ਹੀ ਪਨੀਰ ਬਣਾਉਂਦੇ ਹੋ ਤਾਂ ਸਭ ਤੋਂ ਵਧੀਆ ਹੈਗਾ, ਪਰ ਜੇਕਰ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਲੈਣਾ ਪੈ ਰਿਹਾ ਹੈਗਾ ਤਾਂ ਤੁਸੀਂ ਇਹਨਾਂ ਤਰੀਕਿਆਂ ਨੂੰ ਅਜ਼ਮਾ ਕੇ ਜੋ ਕਿ ਚੈੱਕ ਕਰ ਸਕਦੇ ਹੋ ਕਿ ਬਾਜ਼ਾਰ ਦੇ ਵਿੱਚ ਮਿਲਣ ਵਾਲਾ ਪਨੀਰ ਨਕਲੀ ਹੈ ਜਾਂ ਫਿਰ ਅਸਲੀ ਹੈ। ਤਾਂ ਚੈੱਕ ਕਰਕੇ ਲਿਆ ਕਰੋ, ਕਿਉਂਕਿ ਤੁਹਾਡੀ ਸਿਹਤ ਸਭ ਤੋਂ ਅਨਮੋਲ ਹੈ, ਨਹੀਂ ਤਾਂ ਤੁਹਾਨੂੰ ਹਸਪਤਾਲ ਦੇ ਚੱਕਰ ਕੱਟਣੇ ਪੈ ਸਕਦੇ ਨੇ।